अंदर वाले भी तो बाहर आ गए। यूनिवर्सिटी ਦੇ ਵਿੱਚ ਸਟੂਡੈਂਟਸ है, हमें क्यों तंग कर रहे हो आप? एक नंबर गेट पे भी पुलिस होगी नहीं, जब जहाँ पे भी पुलिस, तीन पे भी पुलिस है, यहाँ पे भी पुलिस है, हमें तो अंदर जाने दो ना। आप क्यों तंग कर रहे हो? क्या एक नंबर गेट से वहां पे भी पुलिस है?
ਮੈਡਮ, ਤੁਹਾਡੇ ਲਈ ਅਥਾਰਟੀ ਹੈ ਸਟੂਡੈਂਟ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ?
हमें क्यों रोक रहे हो आप?
ਪਹਿਚਾਣ ਪੱਤਰ ਹੈਗਾ ਨਾ ਕੋਲ ਤਾਂ?
ਤੁਸੀਂ ਸਾਨੂੰ ਵੀ ਤੰਗ ਕਰ ਰਹੇ ਹੋ।
ਤੁਹਾਡੇ ਲਵੇ ਆਰਡਰ ਹੈਗਾ
I card ਦਿਖਾਓ, I card ਦਿਖਾਓ, ਦਿਖਾਓ, I card ਕੱਢੋ, ਕੱਢੋ I card, I card
I card है हमारे पास।
ਨਹੀਂ ਤੁਹਾਡੇ ਲਵੇ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈਗਾ ਜਿਹਨਾਂ ਲਵੇ ਪਹਿਚਾਣ ਪੱਤਰ ਹੈ?
ਕੱਢੋ। I card ਤਾਂ ਹੁਣ ਨਾ,
ਆ ਦੇਖੋ, ਦਿਖਾ
I card ਹੈ।
ਅਸੀਂ ਨਹੀਂ ਰੋਕ ਰਹੇ ਇਹਨਾਂ ਨੂੰ।
ਦੇ, ਘੰਟਾ ਹੋ ਗਿਆ ਇੱਥੇ ਖੜੇ ਨੂੰ, ਖੱਜਲ ਖੁਆਰ ਕਰਦੇ।
ਸਾਨੂੰ ਕਿਉਂ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦਓਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ।
ਜਾਣ ਦੋ ਬਈ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ, ਉੱਥੇ ਤੇ ਜਾਣਦੇ, ਅਸੀਂ ਪਾਗਲ ਨਹੀਂ ਤੇ
ਗੇਟ ਖੋਲੋ ਨਾ ਹੁਣ ਤਾਂ ਵਿਦਿਆਰਥੀ ਨੇ, ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਇੱਕ ਨੰਬਰ ਖੋਲੋ। ਹੈਗਾ ਏ, ਆ I card ਹੈ।
ਆਹ ਆਈਡੀ ਕਾਰਡ ਦਿਖਾ ਦਿਓ। ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਨੂੰ ਫਿਰ ਵੀ ਨਹੀਂ ਜਾਣ ਦੇ ਰਹੇ ਅੰਦਰ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ। हम नहीं जाएंगे, हमें वहां से जाने दो।
ਗੇਟ ਖੋਲੋ ਨਾ, ਸਟੂਡੈਂਟ ਨੇ
जब ये गेट खुला है, आप क्यों नहीं खोल रहे हो हमें अंदर जाने के लिए? ਗੇਟ ਖੋਲੋ।
ਇਹ ਕਿੱਥੋਂ ਦਾ ਕੀ ਰੂਲ ਹੈ ਤੁਹਾਡਾ ਕਿ ਇੱਕ ਨੰਬਰ ਗੇਟ ਤੋਂ ਐਂਟਰੀ ਹੋਣੀ, ਇੱਥੋਂ ਨਹੀਂ ਹੋਣੀ? ਕੀ ਕਾਰਨ ਹੈ? ਉਹਨਾਂ ਕੋਲ ਤਾਂ ਪਹਿਚਾਣ ਪੱਤਰ ਵੀ ਹੈ, ਕਿਉਂ ਰੋਕਿਆ ਜਾ ਰਿਹਾ? ਆਊਟਸਾਈਡਰ ਨੂੰ ਗੱਲ ਹੋਈ ਸੀ ਕਿ ਆਊਟਸਾਈਡਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ।
ਤੁਹਾਨੂੰ ਦੂਸਰੇ ਗੇਟ ਤੋਂ ਵੀ ਰੋਕਿਆ ਗਿਆ, ਉੱਧਰ ਵੀ ਨਹੀਂ ਜਾਣ ਦੇ ਰਹੇ।
ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ। ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲਿਆਂ ਨੇ, ਜਾਣ ਦਿਓ ਹੁਣ।
ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ? ਜਾਣ ਦੋ ਹੁਣ। ਅੰਦਰ ਵਾਲੇ ਵੀ ਤਾਂ ਬਾਹਰ ਆ ਗਏ। ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ है, हमें क्यों तंग कर रहे हो आप?
ਤੁਸੀਂ ਹੋਸਟਲ
एक नंबर गेट पे भी पुलिस होगी नहीं, जब जहाँ पे भी पुलिस, तीन पे भी पुलिस है, यहाँ पे भी पुलिस है, हमें तो अंदर जाने दो ना। आप क्यों तंग कर रहे हो? क्या एक नंबर गेट से वहां पे भी पुलिस है?
ਮੈਡਮ, ਤੁਹਾਡੇ ਲਵੇ ਅਥਾਰਟੀ ਹੈ ਸਟੂਡੈਂਟ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ?
हमें क्यों रोक रहे हो आप?
ਪਹਿਚਾਣ ਪੱਤਰ ਹੈਗਾ ਨਾ ਕੋਲ ਤਾਂ?
ਤੁਸੀਂ ਸਾਨੂੰ ਵੀ ਤੰਗ ਕਰ ਰਹੇ ਹੋ।
ਤੁਹਾਡੇ ਲਵੇ order ਹੈਗਾ
I card ਦਿਖਾਓ, I card ਦਿਖਾਓ, ਦਿਖਾਓ, I card ਕੱਢੋ, ਕੱਢੋ I card, I card
I card है हमारे पास।
ਨਹੀਂ ਤੁਹਾਡੇ ਲਵੇ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈਗਾ ਜਿਹਨਾਂ ਲਵੇ ਪਹਿਚਾਣ ਪੱਤਰ ਹੈ?
ਕੱਢੋ। I card ਤਾਂ ਹੁਣ ਨਾ, ਅਸੀਂ ਨਹੀਂ ਰੋਕ ਰਹੇ ਇਹਨਾਂ ਨੂੰ।
ਆ ਦੇਖੋ, ਦਿਖਾ ਦੇ, ਘੰਟਾ ਹੋ ਗਿਆ ਇੱਥੇ ਖੜੇ ਨੂੰ, ਖੱਜਲ ਖੁਆਰ ਕਰਦੇ।
ਸਾਨੂੰ ਕਿਉਂ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦਓਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ।
ਜਾਣ ਦੋ ਬਈ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ, ਉੱਥੇ ਤੇ ਜਾਣਦੇ, ਅਸੀਂ ਪਾਗਲ ਨਹੀਂ ਤੇ
ਗੇਟ ਖੋਲੋ ਨਾ ਹੁਣ ਤਾਂ ਵਿਦਿਆਰਥੀ ਨੇ, ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਗੇਟ ਨੰਬਰ ਖੋਲੋ। ਹੈਗਾ ਏ, ਆ I card ਹੈ।
ਆਹ ਆਈਡੀ ਕਾਰਡ ਦਿਖਾ ਦਿਓ। ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਨੂੰ ਫਿਰ ਵੀ ਨਹੀਂ ਜਾਣ ਦੇ ਰਹੇ ਅੰਦਰ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ। हम नहीं जाएंगे, हमें वहां से जाने दो।
ਗੇਟ ਖੋਲੋ ਨਾ, ਸਟੂਡੈਂਟ ਨੇ।
जब ये गेट खुला है, आप क्यों नहीं खोल रहे हो हमें अंदर जाने के लिए? ਗੇਟ ਖੋਲੋ।
ਇਹ ਕਿੱਥੋਂ ਦਾ ਕੀ ਰੂਲ ਹੈ ਤੁਹਾਡਾ ਕਿ ਇੱਕ ਨੰਬਰ ਗੇਟ ਤੋਂ ਐਂਟਰੀ ਹੋਣੀ, ਇੱਥੋਂ ਨਹੀਂ ਹੋਣੀ? ਕੀ ਕਾਰਨ ਹੈ? ਉਹਨਾਂ ਕੋਲ ਤਾਂ ਪਹਿਚਾਣ ਪੱਤਰ ਵੀ ਹੈ, ਕਿਉਂ ਰੋਕਿਆ ਜਾ ਰਿਹਾ? ਆਊਟਸਾਈਡਰ ਨੂੰ ਗੱਲ ਹੋਈ ਸੀ ਕਿ ਆਊਟਸਾਈਡਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ।
ਤੁਹਾਨੂੰ ਦੂਸਰੇ ਗੇਟ ਤੋਂ ਵੀ ਰੋਕਿਆ ਗਿਆ, ਉੱਧਰ ਵੀ ਨਹੀਂ ਜਾਣ ਦੇ ਰਹੇ।
ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ। ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲਿਆਂ ਨੇ, ਜਾਣ ਦਿਓ ਹੁਣ।
ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ? ਜਾਣ ਦੋ ਹੁਣ।